ਜੇ 10 ਘਰਾਂ 'ਚ 70 ਵਿਛਾ ਕੇ, 10 ਘਰ ਉਜਾੜ ਕੇ, ਨਸ਼ਾ ਵੇਚ ਕੇ ਆਪਣੀ ਕੋਠੀ ਪਾ ਲਈ ਤੇ ਉਹਦੇ ਤੇ ਦੀਪਮਾਲਾ ਹੋਈ ਹੋਵੇ, ਇਹ ਤਾਂ ਨਹੀਂ ਅਸੀਂ ਚੱਲਣ ਦੇਵਾਂਗੇ। ਤਾਂ ਉਹਦੀ ਕੋਠੀ ਤੇ ਵੀ ਬੁਲਡੋਜ਼ਰ ਚੱਲੂਗਾ ਜੀ।
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿੰਨੀ ਵੀ ਸਾਨੂੰ ਨਸ਼ਿਆਂ ਦੇ ਖਿਲਾਫ ਕੋਈ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ। ਦੂਸਰਾ, ਜੋ ਨਸ਼ੇ ਦੇ ਆਦੀ ਨੇ, ਉਹਨਾਂ ਨੂੰ ਅਸੀਂ ਜੋ ਪੰਜਾਬ ਸਰਕਾਰ ਵੱਲੋਂ ਡੀ ਐਡਿਕਸ਼ਨ ਸੈਂਟਰ ਚਲਾਏ ਗਏ ਨੇ, ਜਿੱਥੇ ਬਿਲਕੁਲ ਫ੍ਰੀ ਦੇ ਵਿੱਚ ਉਹਨਾਂ ਦਾ ਇਲਾਜ ਕੀਤਾ ਜਾਂਦਾ ਵਾ।
ਇੱਕ ਤਾਂ ਹੁੰਦਾ ਘਰ 'ਚ ਨਸ਼ਾ ਵੜ ਜਾਣਾ, ਇੱਕ ਹੁੰਦਾ ਨਸਾਂ 'ਚ, ਨਾੜਾਂ 'ਚ। ਨਾੜਾਂ 'ਚੋਂ ਨਸ਼ਾ ਕੱਢ ਕੇ ਲਿਆਉਣਾ ਬਹੁਤ ਔਖਾ ਹੈ, ਪਰ ਕਰਾਂਗੇ ਆਪਾਂ।